ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਐਤਵਾਰ ਨੂੰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਇਸ ਵਾਰ ਵੀ ਕੀਤਾ। ਅਤੇ ਪੰਜਾਬੀ ਹੈ ਜਿਹੜੀ, ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਅਤੇ ਹੁਣ ਆਪਾਂ ਇਸ ਚੈਨਲ 'ਤੇ ਵੀਡੀਓ ਅਪਲੋਡ ਕਰਦੇ ਹੁੰਦੇ ਹਾਂ, ਇਸ ਲਈ ਇਹਨੂੰ ਸਬਸਕ੍ਰਾਈਬ ਕਰਕੇ ਰੱਖੋ ਅਤੇ ਵੀਡੀਓ ਨੂੰ ਵੀ ਸ਼ੇਅਰ ਕਰ ਦਿਆ ਕਰੋ ਤਾਂ ਜੋ ਲੋੜਵੰਦ ਕੋਲੇ ਪਹੁੰਚ ਸਕੇ ਅਤੇ ਕਿਸੇ ਦਾ ਭਲਾ ਹੋਵੇ। ਅਤੇ ਚਲੋ ਆਪਾਂ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ। ਆਏ ਗੇੜੇ ਇੱਦਾਂ ਕਹਿ ਕੇ ਵੀ ਪੇਪਰ ਹੁਣ ਹੋਊ ਜਾਂ ਪੇਪਰ ਲੇਟ ਹੋਊ ਜਾਂ ਪੇਪਰ ਅਗਲੇ ਮਹੀਨੇ ਹੋਊ, ਉਹ ਕੁਛ ਨਹੀਂ ਪਤਾ, ਬੋਰਡ 'ਤੇ ਸਾਰਾ ਡਿਪੈਂਡ ਆ ਵੀ ਬੋਰਡ ਵਾਲਿਆਂ ਨੇ ਕਦੋਂ ਕਰਨਾ। ਆਪਣੇ ਤਾਂ ਇੱਕ ਟੇਵੇ ਹੁੰਦੇ ਆ, ਕਿਉਂਕਿ ਗੱਲ ਇਹ ਸੁਣੀ ਆ ਵੀ ਜੁਲਾਈ ਮਹੀਨੇ ਦੇ ਵਿੱਚ ਬਦਲੀਆਂ ਖੁੱਲ੍ਹਣੀਆਂ ਨੇ ਅਗਸਤ ਤਾਈਂ ਇੱਕ ਮਹੀਨਾ, ਅਤੇ ਮੈਨੂੰ ਨਹੀਂ ਲੱਗਦਾ ਵੀ ਉਸ ਟਾਈਮ ਦੇ ਵਿੱਚ ਵੀ ਆਪਣੇ ਪੇਪਰ ਦਾ ਕੋਈ ਨੋਟੀਫਿਕੇਸ਼ਨ ਆਵੇ। ਦੇਖੋ, ਜੇ ਜ਼ਿਆਦਾ ਹੀ ਤੇਜ਼ ਹੋਏ ਬੋਰਡ ਵਾਲੇ ਕਰ ਸਕਦੇ, ਅਤੇ ਨਹੀਂ ਨਹੀਂ ਲੱਗਦਾ ਵੀ ਅਗਸਤ ਤੋਂ ਪਹਿਲਾਂ ਕੋਈ ਨੋਟੀਫਿਕੇਸ਼ਨ ਆਊਗਾ। ਚਲੋ ਤੁਸੀਂ ਆਪਦੀ ਤਿਆਰੀ ਰੈਗੂਲਰ ਰੱਖੋ। ਆਜੋ ਆਪਾਂ ਹੁਣ ਤੁਹਾਨੂੰ ਪਹਿਲਾਂ ਟਰਾਇਲ ਪੈਰਾ ਬੋਲਦੇ ਹਾਂ। ਟਰਾਇਲ ਪੈਰੇ ਬਾਅਦ ਫਿਰ ਉਵੇਂ ਪ੍ਰੋਪਰ ਪੈਰਾ ਢਾਈ ਮਿੰਟ ਦਾ, ਦੋ ਮਿੰਟ ਦੀ ਖਾਲੀ ਵੀਡੀਓ, ਫਿਰ ਢਾਈ ਮਿੰਟ ਦਾ ਪ੍ਰੋਪਰ ਪੈਰਾ, ਅਤੇ ਧਿਆਨ ਨਾਲ ਕਰਨਾ। ਆਜੋ ਹੁਣ ਤਾਂ ਜੋ ਤੁਹਾਡਾ ਹੱਥ ਜਿਹਾ ਚੱਲ ਪਏ, ਟਰਾਇਲ ਪੈਰਾ ਬੋਲਣ ਲੱਗਦੇ ਆਪਾਂ। ਰੈਡੀ? ਅਕਸਰ ਕਿਹਾ ਜਾਂਦਾ ਹੈ ਕਿ ਬਜ਼ੁਰਗ ਸਾਡੇ ਸਮਾਜ ਦਾ ਸਰਮਾਇਆ ਹੁੰਦੇ ਹਨ ਡੰਡੀ। ਬਜ਼ੁਰਗ ਘਰ ਦੀ ਨੀਂਹ ਹੁੰਦੇ ਹਨ, ਪਰ ਅੱਜ ਕੱਲ੍ਹ ਸਮਾਂ ਬਦਲ ਚੁੱਕਿਆ ਹੈ ਡੰਡੀ। ਬਜ਼ੁਰਗਾਂ ਦੀ ਬਹੁਤ ਬੇਕਦਰੀ ਹੋ ਰਹੀ ਹੈ ਡੰਡੀ। ਅਸੀਂ ਹਰ ਰੋਜ਼ ਅਖਬਾਰਾਂ ਵਿੱਚ ਬਜ਼ੁਰਗਾਂ ਨਾਲ ਹੋ ਰਹੀਆਂ ਜ਼ਿਆਦਤੀਆਂ ਦੀਆਂ ਖਬਰਾਂ ਆਮ ਪੜ੍ਹਦੇ ਹਾਂ ਡੰਡੀ। ਜਿਹੜੇ ਬਜ਼ੁਰਗ ਕਿਸੇ ਅਦਾਰੇ ਤੋਂ ਰਿਟਾਇਰਡ ਹਨ ਅਤੇ ਵਧੀਆ ਪੈਨਸ਼ਨ ਲੈ ਰਹੇ ਹਨ। ਹਾਂਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਅਤੇ ਆਪਾਂ ਹੁਣ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ। ਉਹਦੇ ਲਈ ਰੈਡੀ ਹੋ ਜਾਓ। ਆਸਾਨ ਪੈਰੇ ਆ, ਐਂ ਹੁੰਦੇ ਪੇਪਰ 'ਚ ਆਸਾਨ ਪੈਰੇ। ਚਲੋ ਰੈਡੀ ਹੋ ਜਾਓ ਹੁਣ। ਰੈਡੀ? ਅੱਜ ਦਾ ਦੌਰ ਤਕਨੀਕੀ ਯੁੱਗ ਹੈ ਜਿਸ ਵਿੱਚ ਛੋਟੀ ਤੋਂ ਛੋਟੀ ਚੀਜ਼ ਵਿੱਚ ਵੀ ਪਰਿਵਰਤਨ ਆਇਆ ਹੈ ਡੰਡੀ। ਉਸੇ ਦੇ ਨਾਲ ਹੀ ਮਨੁੱਖ ਦੇ ਪਹਿਰਾਵੇ ਵਿੱਚ ਵੀ ਤਬਦੀਲੀ ਆ ਗਈ ਹੈ ਡੰਡੀ। ਪੁਰਸ਼ ਅਤੇ ਇਸਤਰੀਆਂ ਨੇ ਸਾਦਾ ਪਹਿਰਾਵਾ ਛੱਡ ਕੇ ਫੈਸ਼ਨਏਬਲ ਪਹਿਰਾਵਾ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ ਡੰਡੀ। ਪੁਰਸ਼ਾਂ ਨੇ ਕੁੜਤਾ-ਪਜਾਮਾ ਛੱਡ ਕੇ ਪੈਂਟ-ਸ਼ਰਟ ਅਤੇ ਇਸਤਰੀਆਂ ਨੇ ਸੂਟ-ਸਲਵਾਰ ਛੱਡ ਕੇ ਜੀਨ-ਟੌਪ ਆਦਿ ਕੱਪੜੇ ਪਹਿਨਣੇ ਸ਼ੁਰੂ ਕਰ ਦਿੱਤੇ ਹਨ ਡੰਡੀ। ਪਹਿਰਾਵੇ ਦੇ ਨਾਲ ਹੀ ਅੱਜ ਦਾ ਨੌਜਵਾਨ ਵਰਗ ਨਸ਼ਿਆਂ ਨੂੰ ਵੀ ਫੈਸ਼ਨ ਮੰਨਦਾ ਹੈ ਡੰਡੀ। ਲੜਕੇ ਅਤੇ ਲੜਕੀਆਂ ਕਈ ਵਾਰ ਆਪਣੇ ਦੋਸਤਾਂ ਦੀ ਗਲਤ ਸੰਗਤ ਵਿੱਚ ਪੈ ਜਾਂਦੇ ਹਨ ਅਤੇ ਨਸ਼ਾ ਕਰਨ ਲੱਗ ਪੈਂਦੇ ਹਨ, ਜਿਸ ਕਾਰਨ ਕਈ ਘਰ ਤਬਾਹ ਹੋ ਜਾਂਦੇ ਹਨ ਡੰਡੀ। ਅਸੀਂ ਇਹ ਕਹਿ ਸਕਦੇ ਹਾਂ ਕਿ ਫੈਸ਼ਨ ਇੱਕ ਤਬਾਹੀ ਹੈ ਜਿਸ ਵੱਲ ਅਸੀਂ ਖੁਦ ਚੱਲ ਕੇ ਜਾਂਦੇ ਹਾਂ ਡੰਡੀ। ਅਸੀਂ ਸੁੰਦਰ ਦਿਖਾਈ ਦੇਣ ਅਤੇ ਲੋਕਾਂ ਨੂੰ ਦਿਖਾਵੇ ਲਈ ਫੈਸ਼ਨ ਕਰਦੇ ਹਾਂ ਡੰਡੀ। ਬਹੁਤ ਸਾਰੇ ਛੋਟੇ ਬੱਚੇ ਵੀ ਵੱਡਿਆਂ ਨੂੰ ਦੇਖ ਕੇ ਫੈਸ਼ਨ ਕਰਨੇ ਸ਼ੁਰੂ ਕਰ ਦਿੰਦੇ ਹਨ ਅਤੇ ਆਪਣੇ ਮਾਂ-ਬਾਪ ਤੋਂ ਨਵੀਆਂ ਅਤੇ ਮਹਿੰਗੀਆਂ ਚੀਜ਼ਾਂ ਦੀ ਮੰਗ ਕਰਦੇ ਹਨ ਡੰਡੀ। ਮਾਂ-ਬਾਪ ਆਪਣੇ ਬੱਚਿਆਂ ਦੀ ਮੰਗ ਨੂੰ ਪੂਰਾ ਕਰਨ ਵਿੱਚ ਅਸਮਰੱਥ ਹੋਣ ਦੇ ਬਾਵਜੂਦ ਉਸ ਨੂੰ ਪੂਰਾ ਕਰਦੇ ਹਨ, ਜਿਸ ਦੇ ਨਤੀਜੇ ਵਜੋਂ ਬੱਚੇ ਦੀ ਮੰਗ ਵੱਧਦੀ ਜਾਂਦੀ ਹੈ।
ਹਾਂਜੀ, ਰੈਡੀ ਹੋ ਜਾਓ, ਟਾਈਮ ਪੂਰਾ ਹੋਣ ਵਾਲਾ। ਰੈਡੀ। ਕਿਸੇ ਪਿੰਡ ਵਿੱਚ ਇੱਕ ਸੰਤ ਆਏ ਡੰਡੀ। ਰਾਤ ਵੇਲੇ ਕੁਝ ਪੇਂਡੂ ਉਹਨਾਂ ਦੇ ਨੇੜੇ ਸਤਸੰਗ ਦਾ ਲਾਹਾ ਲੈਣ ਲਈ ਇਕੱਠੇ ਹੋਏ ਡੰਡੀ। ਮਹਾਤਮਾ ਨੇ ਸਤਸੰਗ ਵਿੱਚ ਕਿਹਾ ਕਿ ਰੱਬ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ, ਉਹੀ ਸਭ ਦੇ ਰੱਖਿਅਕ ਹਨ ਡੰਡੀ। ਉਹੀ ਸਭ ਦਾ ਪਾਲਣ ਪੋਸ਼ਣ ਕਰਦੇ ਹਨ ਡੰਡੀ। ਇੱਕ ਸਰੋਤੇ ਦੇ ਮਨ ਵਿੱਚ ਸਵਾਲ ਉੱਠਿਆ, ਰੱਬ ਸਾਰਿਆਂ ਨੂੰ ਕਿਵੇਂ ਦਾਣਾ ਪਾਣੀ ਦਿੰਦੇ ਹਨ ਪ੍ਰਸ਼ਨ ਚਿੰਨ੍ਹ। ਕੀ ਉਹ ਆ ਕੇ ਖਵਾਉਣਗੇ ਪ੍ਰਸ਼ਨ ਚਿੰਨ੍ਹ। ਮਹਾਤਮਾ ਦੇ ਕਥਨ ਦੀ ਸੱਚਾਈ ਪਰਖਣ ਲਈ ਉਹ ਜੰਗਲ ਵਿੱਚ ਚਲਾ ਗਿਆ ਡੰਡੀ। ਉੱਥੇ ਇੱਕ ਦਰੱਖਤ ਦੀ ਟਾਹਣੀ ਉੱਤੇ ਚੜ੍ਹ ਕੇ ਬੈਠ ਗਿਆ ਡੰਡੀ। ਉੱਥੋਂ ਕੁਝ ਬਰਾਤੀ ਲੰਘ ਰਹੇ ਸਨ ਡੰਡੀ। ਉਹਨਾਂ ਨੇ ਉਸ ਦਰੱਖਤ ਹੇਠਾਂ ਬੈਠ ਕੇ ਖਾਣਾ ਖਾਣ ਦੀ ਸੋਚੀ ਡੰਡੀ। ਇੰਨੇ ਵਿੱਚ ਜੰਗਲ ਵਿੱਚ ਸ਼ੇਰ ਦੀ ਦਹਾੜ ਸੁਣਾਈ ਦਿੱਤੀ ਡੰਡੀ। ਉਹਨਾਂ ਨੇ ਖਾਣਾ ਉੱਥੇ ਹੀ ਛੱਡ ਦਿੱਤਾ ਅਤੇ ਉਹ ਸਭ ਭੱਜ ਗਏ ਡੰਡੀ। ਉਹ ਦਰੱਖਤ ਉੱਪਰੋਂ ਭੋਜਨ ਨੂੰ ਦੇਖਦਾ ਰਿਹਾ ਡੰਡੀ। ਉਸ ਦਾ ਦਾਅਵਾ ਸੀ ਕਿ ਖਵਾਉਣ ਵਾਲਾ ਜ਼ਬਰਦਸਤੀ ਖਵਾਏਗਾ ਤਦ ਵੀ ਨਹੀਂ ਖਾਵਾਂਗਾ ਡੰਡੀ। ਰਾਤ ਹੋ ਗਈ ਡੰਡੀ। ਕੁਝ ਚੋਰ ਉਸ ਰਸਤੇ ਤੋਂ ਲੰਘ ਰਹੇ ਸਨ ਡੰਡੀ।
ਉਹਨਾਂ ਨੇ ਭੋਜਨ ਪਿਆ ਦੇਖਿਆ ਤਾਂ ਆਪਣੀ ਕਿਸਮਤ ਨੂੰ ਸਲਾਹਿਆ ਡੰਡੀ। ਉਹ ਖਾਣਾ ਸ਼ੁਰੂ ਕਰਨ ਵਾਲੇ ਸਨ ਕਿ ਉਹਨਾਂ ਵਿੱਚੋਂ ਇੱਕ ਨੇ ਕਿਹਾ, "ਇਸ ਸੁੰਨਸਾਨ ਜੰਗਲ ਵਿੱਚ ਭੋਜਨ ਦਾ ਪਿਆ ਹੋਣਾ ਸ਼ੱਕ।" ਲਓ ਜੀ, ਪੂਰੇ ਹੋ ਗਏ ਤੁਹਾਡੇ ਪੈਰੇ ਅਤੇ ਧਿਆਨ ਨਾਲ ਕਰਨਾ, ਆਸਾਨ ਪੈਰੇ ਆ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਇੱਕ ਅੱਧਾ ਸ਼ਬਦ ਹੀ ਆਇਆ ਉਹ ਫੈਸ਼ਨੇਬਲ ਇਕੱਲਾ ਅੰਗਰੇਜ਼ੀ ਦਾ, ਅਤੇ ਇਹੋ ਜਿਹਾ ਸ਼ਬਦ ਵੀ ਵੈਸੇ ਪੇਪਰ 'ਚ ਨਹੀਂ ਆਉਂਦਾ। ਚਲੋ ਇੱਕ ਆ ਗਿਆ ਅਤੇ ਤੁਹਾਨੂੰ ਦੱਸਤਾ, ਅਤੇ ਟਾਈਪ ਕਰਕੇ ਆਪਣਾ ਗਲਤਾਂ ਜ਼ਰੂਰ ਨਾਲ ਮਿਲਾਇਓ ਬਿਨਾਂ ਚੀਟਿੰਗ ਕੀਤੇ। ਅਤੇ ਧੰਨਵਾਦ ਜੀ ਸਾਰਿਆਂ ਦਾ, ਸ਼ੇਅਰ ਕਰ ਦਿਓ।